ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਲੱਗੇ ਜੀ ਫਰਸ਼ੀ ਸਲਵਾਰ ਦੀ ਕਟਿੰਗ ਕਰਨ ਤੇ ਤੁਹਾਨੂੰ ਕੱਲਾ ਕੱਲਾ ਸਟੈਪ ਦਾ
ਇਹਦੀ ਲੈਂਥ ਗਾਇਸ ਛੱਤੀ ਇੰਚ ਹੈ ਰੋਬਨ ਦੀ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਗਾਇਸ? ਅੱਜ ਮੈਂ ਲੱਗੀ ਫਰਸ਼ੀ ਸਲਵਾਰ ਦੀ ਕਟਿੰਗ। ਸਲਵਾਰ ਠੀਕ ਠਾਕ ਹੋਵੇ, ਅਸੀਂ ਠੀਕ ਠਾਕ ਹੋਵੇ ਗਾਇਸ। ਮੈਂ ਫਰਸ਼ੀ ਸਲਵਾਰ ਲੱਗੀ ਬਣਾਉਣ, ਅੱਗੇ ਬਣਾਈ ਪਹਿਲੀ ਵਾਰ ਤੇ ਆ ਮੈਂ ਦੂਸਰੀ ਵਾਰ ਲੱਗੀ ਬਣਾਉਣ ਸਲਵਾਰ। ਤੇ ਲੰਬਾਈ ਹੈਗੀ ਗਾਇਸ ਉਨਤਾਲੀ ਇੰਚ ਤੇ ਆਹ ਜਿਹੜਾ ਫਾਲਤੂ ਕੱਪੜਾ ਇਹ ਮੈਂ ਕਟਿੰਗ ਕਰਤੀ, ਕੱਟ ਲਾਤਾ, ਕੱਟ ਦੇਣਾ ਵਾ। ਤੇ ਛੱਤੀ ਇੰਚ ਹੀ ਮਤਲਬ ਤਿਆਰ ਆ ਤੇ ਮਤਲਬ ਪੰਜ ਇੰਚ ਪੰਜ ਇੰਚ ਹੀ ਬੈਲਟ ਕੱਢਣੀ ਆ ਤੇ ਇਕੱਤੀ ਇੰਚ ਰੱਖਣਾ ਹੈ ਗਾਇਸ।
ਤੇ ਗਾਇਸ ਹੁਣ ਫਰਸ਼ੀ ਸਲਵਾਰ ਦੀ ਹੋਣ ਲੱਗੀ ਕਟਿੰਗ ਤੇ ਤੁਹਾਨੂੰ ਸਾਰਾ ਕੱਲਾ ਕੱਲਾ ਸਟੈਪ ਦੱਸਦੇ ਕਿੱਦਾਂ ਕਿੱਦਾਂ।
ਫਾਲਤੂ ਕੱਪੜਾ ਹੀ ਨਾ, ਵਾਧਾ ਘਾਟਾ ਜਿਹਾ ਕੱਪੜਾ, ਇਸ ਕਰਕੇ ਮੈਂ ਗਾਇਸ ਲਾ ਦੇਣ ਲੱਗੀ ਹਾਂ। ਇਹ ਲਾ ਲਿਆ ਤੇ ਗਾਇਸ ਆਸਣ ਰੱਖਿਆ ਮੈਂ ਸਲਵਾਰ ਦਾ ਤੇ ਮੈਂ ਬਾਰਾਂ ਇੰਚ ਰੱਖਣਾ ਵਾ ਤੇ ਚੌਦਾਂ ਇੰਚ ਮੈਂ ਰੱਖ ਲਈ ਲੈਂਥ ਇਹਦੀ।
ਹੂੰ ਹੁਣ ਗਾਇਸ ਮੰਮੀ ਰੱਖਣ ਦੀ ਆ,
ਤੇ
ਬਾਰਾਂ ਇੰਚ ਦਾ ਪੌਂਚਾ ਰੱਖ ਲਿਆ ਵਾ। ਇਹ ਤੇ ਮੰਮੀ ਇਹ ਤੇ ਪੈਂਦੀਆਂ ਚੋਣਾਂ ਨਾ।
ਤੇ ਚੂਣਾ ਪਾ ਕੇ ਬਣਾਉਣਾ ਵਾ ਤੇ
ਤੇ ਗਾਇਸ ਹੁਣ ਇਧਰੋਂ ਵੀ ਇਹ ਵੀ ਗਾਇਸ ਦੂਜੀ ਸਲਵਾਰਾਂ ਨਾਲੋਂ ਥੋੜੀ ਜਿਹੀ ਡਿਫਰੈਂਟ ਸਲਵਾਰ ਹੁੰਦੀ ਫਰਸ਼ੀ।
ਹਾਂ,
ਗਾਇਸ ਹੁਣ ਕਟਿੰਗ ਹੋਣ ਲੱਗ ਪਈ ਮੇਰੀ ਸਲਵਾਰ ਦੀ। ਗਾਇਸ ਕਟਿੰਗ ਹੋ ਗਈ ਮੇਰੀ ਸਲਵਾਰ ਦੀ।
ਤੇ ਥੋੜੀ ਜਿਹੀ ਗਲਾਈ ਨਾਲ ਗਾਇਸ ਕੱਟਣੀ। ਤੇ ਫਰਸ਼ੀ ਸਲਵਾਰ ਦੀ ਕਟਿੰਗ ਹੋ ਗਈ ਆ ਤੇ ਹੁਣ ਮੈਂ ਬੈਲਟ ਲੱਗੀ ਬਣਾਉਣਾ। ਸੌਖਾ ਤਰੀਕਾ ਗਾਇਸ, ਬਹੁਤ ਔਖੀ ਵੀ ਨਹੀਂ ਹੈਗੀ ਫਰਸ਼ੀ ਸਲਵਾਰ, ਇੰਨੀ ਔਖੀ ਨਹੀਂ ਆ ਤੇ ਬਹੁਤ ਬੜੀਆ ਸੌਖੀ ਆ।
ਗਾਇਸ ਹੁਣ ਬੈਲਟ ਦੀ ਤਿਆਰੀ ਹੋਣ ਲੱਗੀ ਮੇਰੀ। ਮੈਨੂੰ ਬਹੁਤ ਸ਼ੌਂਕ ਫਰਸ਼ੀ ਸਲਵਾਰ ਪਾਉਣ ਦਾ, ਸੋਹਣੀਆਂ ਲੱਗਦੀਆਂ। ਗਾਇਸ ਹੁਣ ਮੰਮੀ ਲੱਗੀ ਮੇਰੀ ਬੈਲਟ ਕੱਟਣ। ਤੁਹਾਨੂੰ ਸਟਿਚਿੰਗ ਵੀ ਦੱਸਾਂਗੇ ਗਾਇਸ ਆਪਾਂ।
ਗਾਇਸ ਸਾਢੇ ਅੱਠ ਦਾ ਮੈਂ ਬੈਲਟ ਰੱਖ ਲਈ ਆ, ਵੀਹ ਇੰਚ ਤਿਆਰ ਰੱਖਣੀ ਬੈਲਟ ਤੇ ਚੌਵੀ ਇੰਚ ਮੈਂ ਤਿਆਰ ਰੱਖੀ ਜੇ ਬੈਲਟ।
ਹੂੰ ਠੀਕ ਆ। ਤੇ ਹੁਣ ਮੰਮੀ ਨੇ ਬੈਲਟ ਦੀ ਵੀ ਕਟਿੰਗ ਕਰਤੀ ਹੈ ਨਾ ਮੰਮੀ?
ਹਾਂਜੀ, ਬਣਾ ਕੇ ਗਾਇਸ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੈਂ ਅੱਗੇ ਪਹਿਲੀ ਵਾਰ ਬਣਾਈ ਤੇ ਬਹੁਤ ਵਧੀਆ ਬਣੀ ਸੀ ਤੇ ਹੁਣ ਮੈਂ ਦੂਸਰੀ ਵਾਰ ਮੈਂ ਟਰਾਈ ਕਰਨ ਡਈ ਹਾਂ।
ਗਾਇਸ ਬੈਲਟ ਵੀ ਹੋ ਗਈ ਰੈਡੀ।
ਬੈਲਟ ਵੀ ਹੋ ਗਈ ਤਿਆਰ ਫਰਸ਼ੀ ਸਲਵਾਰ ਦੀ। ਸੌਖੀ ਕੱਟਣੀ ਫਰਸ਼ੀ ਸਲਵਾਰ। ਹੁਣ ਉਹਦੇ ਵਾਸਤੇ ਪੌਂਚੇ ਲਈ ਲਿਆਉਣਾ ਪੈਣਾ ਤਿੰਨ ਇੰਚ ਦਾ ਜਾਂ ਦੂਜੇ ਬੁੱਕਰ, ਜੇ ਵੱਡੇ ਬਣਾਉਣੇ ਤਾਂ ਵੱਡਾ ਬੁੱਕਰ ਲਿਆਉਣਾ ਪੈਣਾ।
ਰੋਲ। ਗਾਇਸ, ਤੇ ਸਾਡੀ ਫਰਸ਼ੀ ਸਲਵਾਰ ਦੀ ਕਟਿੰਗ ਹੋ ਗਈ ਵਾ, ਡਨ ਆ। ਤੇ ਹੁਣ ਮੰਮੀ ਕੀ ਕਰਨ ਲੱਗੇ?
ਹੁਣ ਮੈਂ ਉਹ ਸੂਟ ਨੂੰ ਨਾ ਲੱਗੀ ਆ, ਮਤਲਬ ਜੋੜਨ ਲੱਗੀ।
ਠੀਕ ਆ। ਹੁਣ ਫਰਸ਼ੀ ਸਲਵਾਰ ਮੇਰੀ ਬਣ ਕੇ ਹੋ ਗਈ ਜੀ ਰੈਡੀ। ਵੇਖੋ, ਆ ਮੇਰੇ ਪੌਂਚੇ ਵਾ। ਆਪਾਂ ਮਤਲਬ ਇਹਦੇ ਤੇ ਨਾ ਲੈਸ ਤਾਂ ਲਾ ਲਈ ਵੀ ਲੁੱਕ ਬਣ ਜੂਗੀ ਇਹਦਾ ਨਾ, ਥੋੜਾ ਸਿੰਪਲ ਵੀ ਇੱਕ ਸਲਵਾਰ ਹੀ ਨਾ। ਆ ਵੇਖ ਸਕਦੇ ਜੋ, ਆ ਚੋਣਾਂ ਪਾਈਆਂ ਵਾ ਤੇ ਆ ਬੈਲਟ ਆ। ਮੈਂ ਜ਼ਿਆਦਾ ਨਾਲੇ ਵਾਲੇ ਮੈਂ ਨਾਲੇ ਵਾਲੇ ਰੱਖਦੀ, ਕਿਉਂਕਿ ਨਾਲੇ ਵਾਲੇ ਨਾਲ ਐਕਚੁਅਲ 'ਚ ਫਿਟਿੰਗ ਨਹੀਂ ਬਣਦੀ ਸਹੀ। ਤੇ ਆਹ ਵੇਖ ਸਕਦੇ ਜੋ ਗਾਇਸ, ਆ ਮੇਰੀ ਪੌਂਚਿਆਂ ਦੀ ਕਢਾਈ ਵਾ, ਪੌਂਚਿਆਂ ਤੇ ਵਰਕ ਵੇਖੋ ਕਿੰਨਾ ਸੋਹਣਾ। ਤੇ ਇਹ ਸਾਡੀ ਫਰਸ਼ੀ ਸਲਵਾਰ ਬਣ ਕੇ ਹੋ ਗਈ ਜੀ ਸਾਈਡ ਰੈਡੀ। ਪਿੱਛੇ ਵੀ ਸਿੰਪਲ ਗਾਇਸ ਇਦਾਂ ਹੀ ਆ। ਤੇ ਆ ਵੇਖ ਸਕਦੇ ਜੋ। ਹੁਣ ਬੈਕ ਟੂ ਵਲੌਗ, ਤੁਹਾਨੂੰ ਬਾਅਦ ਚ ਮਿਲਦੇ।
ਨਹੀਂ ਨਹੀਂ, ਔਖੀ ਵੀ ਨਹੀਂ ਹੈ।
ਸੌਖੀ ਹੀ, ਇੰਨੀ ਔਖੀ ਨਹੀਂ।